ਗਿੱਲ ਸਾਹਿਬ, ਜਿਹੜੀ ਕੈਨੇਡਾ ਸਰਕਾਰ ਨਵੀਂ ਪਾਲਿਸੀ ਲੈ ਕੇ ਆਈ ਹੈ, ਨਵੇਂ ਕਾਨੂੰਨ ਬਣਾਏ ਗਏ ਨੇ, ਉਹ ਹੈ ਕੀ ਨੇ?
ਜੇ ਆਪਾਂ ਇਹਨਾਂ ਰੂਲਸ ਦੀ ਗੱਲ ਕਰਦੇ ਹਾਂ, ਇਹ ਤਕਰੀਬਨ 4 ਤੋਂ 5 ਪਾਲਿਸੀਜ਼ ਨੇ ਜੋ ਇਹਨਾਂ ਨੇ ਰੂਲਸ ਨੇ ਅਪਡੇਟ ਕੀਤੇ ਆ। ਸਪਾਊਸ ਵੀਜ਼ੇ ਹੁਣ ਜੋ ਵੀ ਅੰਡਰ ਗ੍ਰੈਜੂਏਟ ਕੋਰਸ, ਜਿੱਦਾਂ ਡਿਪਲੋਮਾ ਹੋ ਗਿਆ 2 ਸਾਲ ਦਾ ਜਾਂ ਬੈਚਲਰ ਡਿਗਰੀ ਹੋ ਗਈ, ਬੱਚੇ ਉਹ ਪੜ੍ਹਨ ਜਾਂਦੇ ਸੀ ਤਾਂ ਸਪਾਊਸ ਵੀ ਕੁਝ ਟਾਈਮ ਬਾਅਦ ਜਾਂ ਇਕੱਠੇ ਚਲੇ ਜਾਂਦੇ ਸੀ। ਜੇ ਕੋਈ ਬੱਚਾ ਗ੍ਰੈਜੂਏਟ ਆ, ਮਾਸਟਰ ਡਿਗਰੀ ਫਰਦਰ ਕਰਨ ਚੱਲੇ ਆ, ਫੋਰ ਐਗਜ਼ਾਮਪਲ MBA ਹੋ ਗਈ, MCom, MSc ਵਗੈਰਾ, ਤਾਂ ਉਹ ਆਪਣੇ ਸਪਾਊਸ ਨੂੰ ਨਾਲ ਵੀ ਲੈ ਕੇ ਜਾ ਸਕਦਾ ਤੇ ਪੜ੍ਹਾਈ ਦੌਰਾਨ ਬੁਲਾ ਵੀ ਸਕਦਾ। ਬੱਚਿਆਂ ਦੇ ਪੰਜਾਬ ਦਾ ਜੋ ਆਪਾਂ ਕਹਿ ਲਈਏ ਵੀ ਬੱਚਿਆਂ ਦੇ ਫੇਵਰ 'ਚ ਹੋਇਆ, ਜਿਹਨੂੰ ਆਪਾਂ ਪੋਜ਼ਿਟਿਵ ਵੇ ਨਾਲ ਦੇਖੀਏ, ਉਹ ਹੈ ਵੀ ਜਿਹੜੇ ਪ੍ਰਾਈਵੇਟ ਕਾਲਜ ਸੀ ਕੈਨੇਡਾ ਦੇ ਵਿੱਚ ਆਪਰੇਟ ਕਰ ਰਹੇ ਸੀ, ਉਹਨਾਂ ਤੇ ਜੋ ਇਹਨਾਂ ਨੇ ਲਗਾਮ ਕਸੀ ਆ। ਇਹਨਾਂ ਨੇ 1 ਸਤੰਬਰ ਦਾ ਟਾਈਮ ਦਿੱਤਾ ਵਾ। ਜੇ ਕਿਸੇ ਬੱਚੇ ਦੀ ਐਡਮਿਸ਼ਨ ਪ੍ਰਾਈਵੇਟ ਕਾਲਜ ਦੇ ਵਿੱਚ ਹੋਈ ਆ, 1 ਸਤੰਬਰ ਤੋਂ ਪਹਿਲਾਂ ਜੇ ਉਹ ਪੜ੍ਹਾਈ ਆਪਣੀ ਸਟਾਰਟ ਕਰਦਾ ਤਾਂ ਉਹਦੇ ਤੇ ਕਾਨੂੰਨ।
ਗਿੱਲ ਸਾਹਿਬ, ਆਮ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਬੱਚਿਆਂ ਦੇ ਵਿੱਚ ਇੱਕ ਚਰਚਾ ਹੈ ਕਿ ਕੈਨੇਡਾ ਸਰਕਾਰ ਨੇ ਜਿਹੜੇ ਸਟੱਡੀ ਵੀਜ਼ੇ ਹੈ ਉਹਨਾਂ ਤੇ ਪਾਬੰਦੀ ਲਾਤੀ ਹੈ, ਕਿੰਨੀ ਕੁ ਸੱਚਾਈ ਹੈ?
ਸੋਸ਼ਲ ਮੀਡੀਆ ਤੇ ਜੋ ਰਿਊਮਰਸ ਫੈਲੇ ਹੋਏ ਨੇ ਜੀ, ਬਿਲਕੁਲ ਗਲਤ ਨੇ। ਪਾਬੰਦੀ ਸਿਰਫ ਉਹਨਾਂ ਤੇ ਲਾਈ ਆ ਜਿਹੜੇ ਬੱਚੇ ਪ੍ਰਾਈਵੇਟ ਕਾਲਜ ਦੇ ਵਿੱਚ ਜਾਂਦੇ ਸੀ।
ਜਿਹੜਾ ਸਪਾਊਸ ਲਈ ਕੋਈ ਨਵਾਂ ਕਾਨੂੰਨ ਆਇਆ, ਕੀ ਆਇਆ ਉਹ?
ਸਪਾਊਸ ਦਾ ਅਪਡੇਸ਼ਨ ਇਹ ਆਈ ਹੈ ਵੀ ਸਪਾਊਸ ਵੀਜ਼ੇ ਇਹ ਰੋਕਣ ਜਾ ਰਹੇ ਨੇ। ਪਲੱਸ 2 ਤੋਂ ਬਾਅਦ ਅੰਡਰ ਗ੍ਰੈਜੂਏਟ ਅੱਗੇ ਬੱਚੇ ਜਾਂਦੇ ਸੀਗੇ, ਸਪਾਊਸ ਨੂੰ ਵੀ ਨਾਲ ਅਪਲਾਈ ਕਰਦੇ ਸੀ, ਉਹ ਕਾਨੂੰਨ ਹੁਣ ਬੰਦ ਹੋ ਚੁੱਕੇ ਨੇ।
ਪਰ ਬਹੁਤ ਸਾਰੇ ਇਮੀਗ੍ਰੇਸ਼ਨ ਵਾਲੇ ਦੇਖਿਆ ਸੀ ਸੋਸ਼ਲ ਮੀਡੀਆ ਤੇ, ਉਹਨਾਂ ਨੇ ਆਫਰਾਂ ਦਿੱਤੀਆਂ ਵੀ ਜਲਦੀ ਜਲਦੀ ਸਾਡੇ ਕੋਲ ਆ ਜਾਓ, ਜਲਦੀ ਜਲਦੀ ਵੀਜ਼ੇ ਲਵਾ ਲਓ।
ਆਲਰੇਡੀ ਆਪਾਂ ਕਹਿ ਲਈਏ ਵੀ ਮੈਰਿਜ ਹੋ ਚੁੱਕੀ ਆ, ਵੀਜ਼ੇ ਆ ਚੁੱਕੇ ਨੇ, ਉਹਨਾਂ ਲਈ ਕੁਝ ਵੀਕਸ ਦਾ, ਕੁਝ ਹਫ਼ਤਿਆਂ ਦਾ ਟਾਈਮ ਦਿੱਤਾ।
ਜਿਹੜੇ ਇੱਕ GIC ਦਾ ਵੀ ਬੜਾ ਮੁੱਦਾ ਛਾਇਆ ਹੋਇਆ ਕਿ ਡਬਲ ਕਰਤੀ GIC, ਜਿਹਦੇ ਕਰਕੇ ਬੱਚਿਆਂ ਦੇ ਖਰਚੇ ਵੱਧ ਗਏ।
GIC ਦੀ ਆਪਾਂ ਗੱਲ ਕਰਦੇ ਹਾਂ ਤਾਂ ਬੱਚੇ ਦੇ ਹਫ਼ਤੇ 10 ਦਿਨਾਂ ਦੇ ਵਿੱਚ ਤਕਰੀਬਨ 4 ਲੱਖ ਦੇ ਕਰੀਬ ਬੱਚੇ ਨੂੰ ਮਿਲ ਜੂਗਾ ਤੇ ਬਾਕੀ ਦੀ ਜਿਹੜੀ GIC ਪਈ ਆ, ਜੇਕਰ ਬੱਚੇ ਨੂੰ ਕੰਮ ਮਿਲਦਾ ਤਾਂ ਬਾਕੀ ਦੀ GIC ਆਪਾਂ ਐਜ਼ ਏ ਸੈਕੰਡ ਈਅਰ the fees consider ਕਰ ਸਕਦੇ ਹਾਂ। ਬੱਚੇ ਜਿਹੜੇ ਸੇਵ ਕਰਦੇ ਨੇ, ਫਾਲਤੂ ਦੇ ਖਰਚੇ ਨਹੀਂ ਕਰਦੇ, ਜਾਂਦੇ ਸਾਰ ਮਹਿੰਗੀਆਂ ਗੱਡੀਆਂ ਜਾਂ ਮਹਿੰਗੇ ਫੋਨ ਨਹੀਂ ਲੈਂਦੇ, ਉਹਨਾਂ ਲਈ ਉਹ ਸੈਕੰਡ ਈਅਰ ਦੀ ਫੀਸ ਆਪਾਂ ਦੇਖ ਸਕਦੇ ਹਾਂ ਵੀ ਇੱਕ ਕਿਸਮ ਨਾਲ ਨਾਲ ਹੀ ਚੱਲੀ।
ਪਰ ਬਹੁਤ ਸਾਰੇ ਜਿਹੜੇ ਮਾਪੇ ਨੇ ਉਹ ਕਰਜ਼ਾ ਚੱਕ ਕੇ ਆਪਣੇ ਬੱਚੇ ਨੂੰ ਵਿਦੇਸ਼ ਭੇਜਦੇ ਆ, GIC ਵੀ ਕਰਜ਼ਾ ਚੱਕ ਕੇ ਭੇਜ ਦਿੰਦੇ ਆ। ਜਿਹੜੀ GIC ਤੁਸੀਂ ਕਿਹਾ ਜਾਂਦੇ ਆ ਬੱਚੇ ਨੂੰ ਮਿਲ ਜਾਣੀ ਆ, ਉਹ ਇੱਥੇ ਵਾਪਸ ਆਪਣੇ ਮਾਂ-ਬਾਪ ਨੂੰ ਭੇਜ ਸਕਦਾ ਕਿ ਨਹੀਂ, ਉੱਥੇ ਹੀ ਖਰਚਣੀ ਹੈ?
ਬੱਚੇ ਕੋਲ ਜੇ ਉੱਥੇ ਸਫੀਸ਼ੀਐਂਟ ਰਹਿਣ ਨੂੰ ਕੋਈ ਉੱਥੇ ਸਾਂਭਣ ਨੂੰ ਫੋਰ ਐਗਜ਼ਾਮਪਲ ਹੈ, ਖਰਚਾ ਉਹਦੇ ਕੋਲ ਹੈ, ਤਾਂ ਉਹ 4 ਲੱਖ ਦਾ ਕੁਝ ਵੀ ਕਰ ਸਕਦਾ।
ਜਿਹੜਾ ਇੱਕ 2 ਸਾਲ ਦਾ ਬੈਨ ਕਹਿੰਦੇ ਆ ਕਿ ਬਿਲਕੁਲ ਬੈਨ ਹੀ ਕਰਤੇ ਵੀਜ਼ੇ 2 ਸਾਲ, ਉਹ ਕੀ ਆ? ਸੱਚਾਈ ਆ, ਅਫਵਾਹ ਆ, ਕੀ ਆ?
ਉਹ ਸੱਚਾਈ ਸਿਰਫ ਇੰਨੀ ਕੁ ਵੀ ਸਪਾਊਸ ਵੀਜ਼ੇ ਬੈਨ ਕੀਤੇ ਨੇ, ਸਟੂਡੈਂਟ ਵੀਜ਼ਾ ਕੋਈ ਬੈਨ ਨਹੀਂ ਕੀਤਾ, ਉਹ ਰੈਗੂਲਰ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਕੈਨੇਡਾ ਸਰਕਾਰ ਵੱਲੋਂ ਜਿਹੜੇ ਸਟੂਡੈਂਟ ਵੀਜ਼ੇ ਨੇ, ਉਹਨਾਂ ਦੇ ਵਿੱਚ ਕਾਨੂੰਨਾਂ ਦੇ ਵਿੱਚ ਬਦਲਾਅ ਕੀਤਾ ਗਿਆ, ਜਿਹਦੇ ਕਰਕੇ ਜਿਹੜੇ ਸਟੂਡੈਂਟ ਨੇ ਕੈਨੇਡਾ ਦੇ ਵਿੱਚ ਪੜ੍ਹਾਈ ਲਈ ਜਾਣਾ ਚਾਹੁੰਦੇ ਨੇ, ਉਹਨਾਂ ਦੇ ਮਾਪੇ ਨੇ ਉਹ ਚਿੰਤਤ ਨੇ ਕਿ ਸਾਡੇ ਬੱਚਿਆਂ ਦੇ ਭਵਿੱਖ ਦਾ ਕੀ ਹੋਣਾ ਹੈ, ਸਾਡੇ ਬੱਚਿਆਂ ਦੀਆਂ ਫਾਈਲਾਂ ਦਾ ਕੀ ਬਣਨਾ ਹੈ। ਇਹ ਕੀ ਕਾਨੂੰਨ ਹੈ, ਸਾਰੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਸਾਡੇ ਨਾਲ United Immigration Kohara ਦੇ MD Gurvinder Singh Gill ਨੇ। ਇਹਨਾਂ ਤੋਂ ਜਾਣਾਂਗੇ ਕਿ ਆਖਰ ਕੈਨੇਡਾ ਸਰਕਾਰ ਨੇ ਕਿਹੜੇ ਬਦਲਾਅ ਕੀਤੇ ਆ ਤੇ ਕਿਹੜੇ ਨਵੇਂ ਕਾਨੂੰਨ ਬਣਾਏ ਨੇ। ਗਿੱਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਸਰ।
ਗਿੱਲ ਸਾਹਿਬ, ਜਿਹੜੀ ਕੈਨੇਡਾ ਸਰਕਾਰ ਨਵੀਂ ਪਾਲਿਸੀ ਲੈ ਕੇ ਆਈ ਹੈ, ਨਵੇਂ ਕਾਨੂੰਨ ਬਣਾਏ ਗਏ ਨੇ, ਉਹ ਹੈ ਕੀ ਨੇ?
ਜੇ ਆਪਾਂ ਇਹਨਾਂ ਰੂਲਸ ਦੀ ਗੱਲ ਕਰਦੇ ਹਾਂ ਜੀ, ਤਕਰੀਬਨ 4 ਤੋਂ 5 ਪਾਲਿਸੀਜ਼ ਨੇ ਜੋ ਇਹਨਾਂ ਨੇ ਰੂਲਸ ਨੇ ਅਪਡੇਟ ਕੀਤੇ ਆ। ਪਹਿਲਾਂ ਆਪਾਂ ਗੱਲ ਕਰਦੇ ਹਾਂ ਸਪਾਊਸ ਵੀਜ਼ੇ ਨੂੰ ਲੈ ਕੇ। ਸਪਾਊਸ ਵੀਜ਼ੇ ਹੁਣ ਜੋ ਵੀ ਅੰਡਰ ਗ੍ਰੈਜੂਏਟ ਕੋਰਸ, ਜਿੱਦਾਂ ਡਿਪਲੋਮਾ ਹੋ ਗਿਆ 2 ਸਾਲ ਦਾ ਜਾਂ ਬੈਚਲਰ ਡਿਗਰੀ ਹੋ ਗਈ, ਬੱਚੇ ਉਹ ਪੜ੍ਹਨ ਜਾਂਦੇ ਸੀ ਤਾਂ ਸਪਾਊਸ ਵੀ ਕੁਝ ਟਾਈਮ ਬਾਅਦ ਜਾਂ ਇਕੱਠੇ ਚਲੇ ਜਾਂਦੇ ਸੀ। ਇੱਕ ਤਾਂ ਹੁਣ ਇਹਨਾਂ ਨੇ 2 ਸਾਲ ਲਈ ਕੈਨੇਡਾ ਨੇ ਰੋਕ ਲਾਤੀ ਆ ਵੀ ਉਹ ਸਪਾਊਸ ਵੀਜ਼ਾ ਜਿੰਨੀ ਦੇਰ ਸਟੱਡੀ ਚੱਲਦੀ ਹੈ ਬੁਲਾ ਨਹੀਂ ਸਕਦੇ। ਪਹਿਲਾ ਰੂਲ ਇਹ ਸੀ। ਦੂਜਾ ਰੂਲ ਉਹਨਾਂ ਨੇ ਕੀਤਾ ਵਾ ਵੀ ਜੇ ਕੋਈ ਬੱਚਾ ਗ੍ਰੈਜੂਏਟ ਆ, ਮਾਸਟਰ ਡਿਗਰੀ ਫਰਦਰ ਕਰਨ ਚੱਲੇ ਆ, ਫੋਰ ਐਗਜ਼ਾਮਪਲ MBA ਹੋ ਗਈ, MCom, MSc ਵਗੈਰਾ, ਤਾਂ ਉਹ ਆਪਣੇ ਸਪਾਊਸ ਨੂੰ ਨਾਲ ਵੀ ਲੈ ਕੇ ਜਾ ਸਕਦਾ ਤੇ ਪੜ੍ਹਾਈ ਦੌਰਾਨ ਬੁਲਾ ਵੀ ਸਕਦਾ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜੀ ਸਭ ਤੋਂ ਮੇਜਰ ਜੋ ਕਾਨੂੰਨ ਆ, ਜਿਹਦੇ ਬੱਚਿਆਂ ਦੇ ਪੰਜਾਬ ਦਾ ਜੋ ਆਪਾਂ ਕਹਿ ਲਈਏ ਵੀ ਬੱਚਿਆਂ ਦੇ ਫੇਵਰ 'ਚ ਹੋਇਆ, ਜਿਹਨੂੰ ਆਪਾਂ ਪੋਜ਼ਿਟਿਵ ਵੇ ਨਾਲ ਦੇਖੀਏ, ਉਹ ਹੈ ਵੀ ਜਿਹੜੇ ਪ੍ਰਾਈਵੇਟ ਕਾਲਜ ਸੀ ਕੈਨੇਡਾ ਦੇ ਵਿੱਚ ਆਪਰੇਟ ਕਰ ਰਹੇ ਸੀ, ਉਹਨਾਂ ਤੇ ਜੋ ਇਹਨਾਂ ਨੇ ਲਗਾਮ ਕਸੀ ਆ। ਉਹ ਪ੍ਰਾਈਵੇਟ ਕਾਲਜ ਆਪਾਂ ਕਹਿ ਲਈਏ ਟੋਰਾਂਟੋ ਦੇ ਵਿੱਚ, ਵੈਨਕੂਵਰ BC ਦੇ ਵਿੱਚ, ਹੁਣ ਐਡਮਿੰਟਨ ਦੇ ਵਿੱਚ ਵੀ ਕਾਫੀ, ਕੈਲਗਰੀ 'ਚ ਖੁੱਲ੍ਹ ਗਏ ਸੀ। ਉਹ ਕੀ ਕਰਦੇ ਸੀਗੇ ਵੀ ਸਾਲ ਇੱਕ ਕਾਲਜ ਪ੍ਰਾਈਵੇਟ 'ਚ ਪੜ੍ਹਾਉਂਦੇ ਸੀਗੇ, ਇੱਕ ਸਾਲ ਕਿਤੇ ਪਾਥਵੇ ਅੱਗੇ ਦੇ ਦਿੰਦੇ ਸੀ। ਹੁਣ ਉਹ ਚੀਜ਼ਾਂ ਬਿਲਕੁਲ ਰੋਕ ਦਿੱਤੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਆਪਾਂ ਦੇਖੀਏ ਪੜ੍ਹਾਈ ਤਾਂ ਨਾ ਮਾਤਰ ਹੀ ਹੁੰਦੀ ਸੀਗੀ, ਬੱਚਿਆਂ ਦੀ ਹਾਜ਼ਰੀ ਵੀ ਜ਼ਰੂਰੀ ਨਹੀਂ ਹੁੰਦੀ ਸੀਗੀ, ਕਿਸੇ ਸਿਟੀ 'ਚ ਰਹਿੰਦੇ ਸੀਗੇ, ਦੂਸਰੀ ਸਿਟੀ 'ਚ ਉਹ ਕੰਮ ਕਰਦੇ ਸੀਗੇ, ਕਾਲਜ ਉਹਨਾਂ ਦਾ ਹੋਰ ਪਾਸੇ ਸੀਗਾ। ਇੱਦਾਂ ਦੇ ਕਾਫੀ ਜੋ ਬੱਚਿਆਂ ਦੀ ਲੁੱਟ ਖਸੁੱਟ ਹੋ ਰਹੀ ਸੀਗੀ ਪ੍ਰਾਈਵੇਟ ਕਾਲਜਸ ਵੱਲੋਂ, ਉਹਨਾਂ ਤੇ ਰੋਕ ਲਗਾਈ ਆ। ਉਹ ਤੋਂ ਇਲਾਵਾ ਜੇ ਆਪਾਂ ਗੱਲ ਕਰਦੇ ਹਾਂ, ਇਹਨਾਂ ਨੇ 1 ਸਤੰਬਰ ਦਾ ਟਾਈਮ ਦਿੱਤਾ ਵਾ। ਜੇ ਕਿਸੇ ਬੱਚੇ ਦੀ ਐਡਮਿਸ਼ਨ ਪ੍ਰਾਈਵੇਟ ਕਾਲਜ ਦੇ ਵਿੱਚ ਹੋਈ ਆ, 1 ਸਤੰਬਰ ਤੋਂ ਪਹਿਲਾਂ ਜੇ ਉਹ ਪੜ੍ਹਾਈ ਆਪਣੀ ਸਟਾਰਟ ਕਰਦਾ ਤਾਂ ਉਹਦੇ ਤੇ ਕਾਨੂੰਨ ਲਾਗੂ ਨਹੀਂ ਹੁੰਦੇ। 1 ਸਤੰਬਰ ਤੋਂ ਬਾਅਦ ਨੇ ਜੋ ਬੱਚੇ ਪੜ੍ਹਾਈ ਸ਼ੁਰੂ ਕਰਨਗੇ, ਜਿਨ੍ਹਾਂ ਦੀਆਂ ਆਫਰ ਲੈਟਰਸ ਆ ਗਈਆਂ ਜਾਂ ਫੀਸਾਂ ਭਰਤੀਆਂ, ਉਹਨਾਂ ਤੇ ਕਾਨੂੰਨ ਲਾਗੂ ਹੋਣਗੇ।
ਗਿੱਲ ਸਾਹਿਬ, ਆਮ ਲੋਕਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਬੱਚਿਆਂ ਦੇ ਵਿੱਚ ਇੱਕ ਚਰਚਾ ਹੈ ਕਿ ਕੈਨੇਡਾ ਸਰਕਾਰ ਨੇ ਜਿਹੜੇ ਸਟੱਡੀ ਵੀਜ਼ੇ ਹੈ ਉਹਨਾਂ ਤੇ ਪਾਬੰਦੀ ਲਾਤੀ ਹੈ, ਕਿੰਨੀ ਕੁ ਸੱਚਾਈ ਹੈ?
ਇਹ ਬਿਲਕੁਲ ਸੋਸ਼ਲ ਮੀਡੀਆ ਤੇ ਜੋ ਰਿਊਮਰਸ ਫੈਲੇ ਹੋਏ ਨੇ ਜੀ, ਬਿਲਕੁਲ ਗਲਤ ਨੇ। ਪਾਬੰਦੀ ਸਿਰਫ ਉਹਨਾਂ ਤੇ ਲਾਈ ਆ ਜਿਹੜੇ ਬੱਚੇ ਪ੍ਰਾਈਵੇਟ ਕਾਲਜ ਦੇ ਵਿੱਚ ਜਾਂਦੇ ਸੀ, ਜਿਨ੍ਹਾਂ ਦੇ ਵਿੱਚ ਕੋਈ ਵਰਕ ਪਰਮਿਟ ਨਹੀਂ ਸੀਗਾ ਜਾਂ ਉਹਨਾਂ ਨੇ ਪਾਥਵੇ ਪ੍ਰੋਗਰਾਮ ਦਿੰਦੇ ਸੀ। ਪਬਲਿਕ ਕਾਲਜ ਦੀ ਆਪਾਂ ਗੱਲ ਕਰਦੇ ਹਾਂ, ਯੂਨੀਵਰਸਿਟੀ ਦੀ ਗੱਲ ਕਰਦੇ ਹਾਂ, ਤਾਂ ਉਹ ਅੱਜ ਵੀ ਵੀਜ਼ੇ ਉਸੇ ਤਰ੍ਹਾਂ ਆ ਰਹੇ ਨੇ। ਅੱਜ ਵੀ ਅਸੀਂ 2 ਪੀਪੀਆਰ ਰਿਸੀਵ ਕੀਤੇ ਆ, ਕੱਲ੍ਹ ਵੀ 2 ਪੀਪੀਆਰ ਰਿਸੀਵ ਕੀਤੇ ਨੇ, ਰੈਗੂਲਰਲੀ ਵੀਜ਼ੇ ਆ ਰਹੇ ਨੇ। ਇਹ ਰਿਊਮਰਸ ਨੇ, ਰਿਊਮਰਸ ਤੋਂ ਬਚੋ।
ਜਿਹੜਾ ਸਪਾਊਸ ਲਈ ਕੋਈ ਨਵਾਂ ਕਾਨੂੰਨ ਆਇਆ, ਕੀ ਆਇਆ ਉਹ?
ਹਾਂਜੀ, ਸਪਾਊਸ ਦਾ ਅਪਡੇਸ਼ਨ ਇਹ ਆਈ ਹੈ ਵੀ ਸਪਾਊਸ ਵੀਜ਼ੇ ਇਹ ਰੋਕਣ ਜਾ ਰਹੇ ਨੇ ਕੁਛ ਇਹ ਹਫ਼ਤਿਆਂ ਦੇ ਵਿੱਚ। ਹੁਣ ਜਿਹਨਾਂ ਬੱਚਿਆਂ ਨੇ ਇੱਥੇ ਗ੍ਰੈਜੂਏਸ਼ਨ ਕੀਤੀ ਆ, ਅੱਗੇ ਉਹ ਮਾਸਟਰ ਡਿਗਰੀ ਦੇ ਵਿੱਚ ਜਾ ਰਹੇ ਨੇ, ਉਹਨਾਂ ਲਈ ਸਿਰਫ ਇਹ ਹੈ ਵੀ ਅੱਗੇ ਉਹ ਨਾਲ ਆਪਣੇ ਸਪਾਊਸ ਨੂੰ ਲਿਜਾ ਸਕਦੇ ਨੇ ਸਟੱਡੀ ਦੇ ਦੌਰਾਨ ਜਾਂ ਫਿਰ ਨਾਲ ਅਪਲਾਈ ਕਰ ਸਕਦੇ ਨੇ। ਪਰ ਜੋ ਆਪਾਂ ਦੇਖਿਆ ਵੀ ਪਲੱਸ 2 ਤੋਂ ਬਾਅਦ ਅੰਡਰ ਗ੍ਰੈਜੂਏਟ ਅੱਗੇ ਬੱਚੇ ਜਾਂਦੇ ਸੀਗੇ, ਸਪਾਊਸ ਨੂੰ ਵੀ ਨਾਲ ਅਪਲਾਈ ਕਰਦੇ ਸੀ, ਉਹ ਕਾਨੂੰਨ ਹੁਣ ਬੰਦ ਹੋ ਚੁੱਕੇ ਨੇ। ਸੋ ਪਲੀਜ਼ ਇਹਨਾਂ ਲੋਕੀ ਜੋ ਵੀ ਤੁਹਾਨੂੰ ਇਦਾਂ ਗਾਈਡ ਕਰਦੇ ਨੇ ਵੀ ਉਹਨਾਂ ਦਾ ਟਾਈਮ ਹੈ 1 ਸਤੰਬਰ ਤੱਕ, ਤਾਂ ਉੱਦਾਂ ਦੇ ਝਾਂਸੇ 'ਚ ਨਾ ਫਸਿਓ। Only master degree student, post graduate ਜਿਹਨੂੰ ਆਪਾਂ ਕਹਿ ਦਿੰਦੇ ਹੁੰਦੇ ਆ, ਉਹੀ ਸਿਰਫ ਆਪਣੇ ਸਪਾਊਸ ਨੂੰ ਨਾਲ ਜਾ ਸਕਦਾ ਹੈ।
ਪਰ ਬਹੁਤ ਸਾਰੇ ਇਮੀਗ੍ਰੇਸ਼ਨ ਵਾਲੇ ਦੇਖਿਆ ਸੀ ਸੋਸ਼ਲ ਮੀਡੀਆ ਤੇ, ਉਹਨਾਂ ਨੇ ਆਫਰਾਂ ਦਿੱਤੀਆਂ ਵੀ ਜਲਦੀ ਜਲਦੀ ਸਾਡੇ ਕੋਲ ਆ ਜਾਓ, ਜਲਦੀ ਜਲਦੀ ਵੀਜ਼ੇ ਲਵਾ ਲਓ। ਕੀ ਇਹ ਅਜਿਹਾ ਕੋਈ ਹੈ ਕਿ ਹੁਣ ਵੀਜ਼ੇ ਲੱਗ ਸਕਦੇ ਆ ਪਲੱਸ 2 ਵਾਲਿਆਂ ਦੇ, ਜਿਵੇਂ ਉਹ ਆਫਰਾਂ ਦੇ ਰਹੇ ਨੇ?
ਉਹ ਸਿਰਫ ਜਿਹੜੇ ਬੱਚਿਆਂ ਦੇ ਆਲਰੇਡੀ ਆਪਾਂ ਕਹਿ ਲਈਏ ਵੀ ਮੈਰਿਜ ਹੋ ਚੁੱਕੀ ਆ, ਵੀਜ਼ੇ ਆ ਚੁੱਕੇ ਨੇ, ਉਹਨਾਂ ਲਈ ਕੁਝ ਵੀਕਸ ਦਾ, ਕੁਝ ਹਫ਼ਤਿਆਂ ਦਾ ਟਾਈਮ ਦਿੱਤਾ। ਉਹ ਟਾਈਮ ਆਪਾਂ ਕਹਿ ਲਈਏ ਵੀ ਹੋ ਸਕਦਾ ਇੱਕ ਵੀਕ ਦਾ ਜਾਂ 2 ਵੀਕ ਦਾ, 3 ਵੀਕ ਦਾ, ਇਹ ਤੋਂ ਵੱਧ ਟਾਈਮ ਐਕਸਪੈਕਟਡ ਨਹੀਂਗਾ। ਸੋ ਜਿਹੜੇ ਬੱਚਿਆਂ ਦੇ ਸਪਾਊਸ ਨੇ ਉਹ ਕੈਨੇਡਾ ਜਾ ਚੁੱਕੇ ਨੇ ਜਾਂ ਜਿਨ੍ਹਾਂ ਦੇ ਵੀਜ਼ੇ ਆ ਚੁੱਕੇ ਨੇ, ਉਹਨਾਂ ਦਾ ਤੁਸੀਂ as soon as possible apply ਕਰ ਸਕਦੇ ਹੋ। ਪਰ ਜੇ ਆਪਾਂ ਗੱਲ ਕਰੀਏ ਵੀ ਸਤੰਬਰ ਤੱਕ ਉਹਨਾਂ ਨੇ ਕੋਈ ਡੈਡਲਾਈਨ ਦਿੱਤੀ, ਇਹ ਕੁਛ ਇਹ ਦਿਨਾਂ ਦੀ ਗੱਲ ਆ, ਫਿਰ ਟੋਟਲੀ ਇਹ ਬੰਦ ਹੋਣ ਜਾ ਰਹੇ ਨੇ।
ਪਰ ਕੁਝ ਲੋਕ ਇਹ ਵੀ ਚਰਚਾ ਕਰਦੇ ਆ ਕਿ ਜਿਹੜੇ ਬੱਚੇ ਸਾਡੇ ਕੈਨੇਡਾ ਦੇ ਵਿੱਚ ਚਲੇ ਗਏ, ਹਲੇ ਸਟੱਡੀ ਕਰ ਰਹੇ ਨੇ, ਵੀ ਉਹਨਾਂ ਨੂੰ ਵਰਕ ਪਰਮਿਟ ਨਹੀਂ ਮਿਲਣੇ, ਬਾਅਦ ਚ ਪੀਆਰ ਦੇ ਵਿੱਚ ਪ੍ਰੋਬਲਮ ਆਉਣੀ ਹੈ।
ਨਹੀਂ ਜੀ, ਇਹ ਬਿਲਕੁਲ ਇਹ ਰਿਊਮਰਸ ਨੇ। ਕੋਈ ਉਹਨਾਂ ਨੇ ਵਰਕ ਪਰਮਿਟ ਨਹੀਂ ਰੋਕੇ ਹੈਗੇ ਪਬਲਿਕ ਕਾਲਜ ਦੇ ਤੇ ਯੂਨੀਵਰਸਿਟੀਜ਼ ਦੇ। ਉਹਨਾਂ ਨੂੰ ਉਸੇ ਤਰ੍ਹਾਂ ਜਿੱਦਾਂ ਟਾਈਮ ਪੀਰੀਅਡ ਸੀਗਾ, 2 ਸਾਲ ਦੀ ਸਟੱਡੀ ਤੋਂ ਬਾਅਦ 3 ਇਅਰਸ ਦਾ ਵਰਕ ਪਰਮਿਟ ਮਿਲਦਾ ਸੀ, ਉਹਨਾਂ ਦੇ ਵਿੱਚ ਕੋਈ ਅਪਡੇਸ਼ਨ ਨਹੀਂ ਗੀ। ਇਹ ਸਿਰਫ ਰਿਊਮਰਸ ਨੇ, ਪਤਾ ਨਹੀਂ ਕਿੱਥੋਂ ਲੋਕੀ ਇਹ ਕਿਉਂ ਇਹ ਲੋਕਾਂ ਦੇ ਵਿੱਚ ਅਫਵਾਹਾਂ ਉਡਾ ਰਹੇ ਨੇ। ਨਾ ਤਾਂ ਆਪਾਂ ਗੱਲ ਕਰੀਏ ਵਿਜ਼ਟਰ ਵੀਜ਼ੇ ਦੀ, ਉਹ ਤੇ ਕੋਈ ਇਫੈਕਟ ਨਹੀਂ ਪਿਆ, ਉਹ ਵੀ ਮਿਲ ਰਹੇ ਨੇ। ਪੇਰੈਂਟਸ ਨੇ ਜਾਣਾ ਵਾ, ਸੁਪਰ ਵੀਜ਼ਾ ਹੋ ਗਿਆ, ਸਟੂਡੈਂਟ ਵੀਜ਼ਾ ਹੋ ਗਿਆ, ਸਿਰਫ ਪਬਲਿਕ ਕਾਲਜ ਤੇ ਯੂਨੀਵਰਸਿਟੀ ਦਾ, ਇਹਨਾਂ ਤੇ ਕੋਈ ਇਫੈਕਟ ਨਹੀਂ। ਪ੍ਰਾਈਵੇਟ ਕਾਲਜ ਹਾਂਜੀ, ਉਹ ਜ਼ਰੂਰ ਇਹਨਾਂ ਨੇ ਬੰਦ ਕਰ ਦਿੱਤੇ ਨੇ, ਉਹਨਾਂ ਦੇ ਵੀਜ਼ਿਆਂ ਤੇ ਵੀ ਇਫੈਕਟ ਪਊਗਾ। ਵਰਕ ਪਰਮਿਟ ਤਾਂ ਆਪਾਂ ਨੂੰ ਪਤਾ ਹੀ ਵੀ ਉਹਨਾਂ ਦਾ ਕੋਈ ਮਿਲਣਾ ਨਹੀਂ ਉਹਨਾਂ ਨੂੰ।
ਜਿਹੜੇ ਇੱਕ ਜੀਆਈਸੀ ਦਾ ਵੀ ਬੜਾ ਮੁੱਦਾ ਛਾਇਆ ਹੋਇਆ ਕਿ ਡਬਲ ਕਰਤੀ ਜੀਆਈਸੀ, ਜਿਹਦੇ ਕਰਕੇ ਬੱਚਿਆਂ ਦੇ ਖਰਚੇ ਵੱਧ ਗਏ।
ਹਾਂਜੀ, ਉਹ ਚਲੋ ਪਾਲਿਸੀ ਆ, ਇਹਨਾਂ ਨੇ ਰਿਵਿਊ ਕਰਦੀ ਹੁੰਦੀ ਆ, ਹਰ ਇੱਕ ਗਵਰਨਮੈਂਟ ਆ ਕਿਸੇ ਵੀ ਕੰਟਰੀ ਦੇ, ਉਹ ਟਾਈਮ ਟੂ ਟਾਈਮ ਰਿਵਿਊ ਕਰਦੀ ਆ। ਜੀਆਈਸੀ ਜ਼ਰੂਰ ਵਧੀ ਆ, ਪਰ ਉਹਦੇ ਚ ਇਵੈਂਚੁਅਲੀ ਆਪਾਂ ਦੇਖਿਆ ਜਾਵੇ ਬੱਚਿਆਂ ਦਾ ਹੀ ਫਾਇਦਾ, ਕਿਉਂਕਿ ਜੇ 2 ਸਾਲ ਦੀ ਜਾਂ 3 ਸਾਲ ਦੀ ਸਟੱਡੀ ਬੱਚਾ ਲੈ ਕੇ ਜਾਂਦਾ, ਸਾਲ ਦੀ ਫੀਸ ਇੱਥੋਂ ਭਰ ਕੇ ਜਾਂਦਾ। ਜੀਆਈਸੀ ਦੀ ਆਪਾਂ ਗੱਲ ਕਰਦੇ ਹਾਂ ਤਾਂ ਬੱਚੇ ਦੇ ਹਫਤੇ 10 ਦਿਨਾਂ ਦੇ ਵਿੱਚ ਤਕਰੀਬਨ 4 ਲੱਖ ਦੇ ਕਰੀਬ ਬੱਚੇ ਨੂੰ ਮਿਲ ਜੂਗਾ, ਜਿਹਦੇ ਨਾਲ ਕੀ ਆ ਕਿ ਬੱਚੇ ਨੂੰ ਉੱਥੇ ਜੋ ਘਰ ਦੇਖਣਾ, ਰੈਂਟ ਤੇ ਲੈਣਾ ਜਾਂ ਜੋ ਮੁੱਢਲੇ ਖਰਚੇ ਹੁੰਦੇ, ਉਹਦੇ 'ਚ ਕੋਈ ਪ੍ਰੋਬਲਮ ਨਹੀਂ ਆਊ। ਤੇ ਬਾਕੀ ਦੀ ਜਿਹੜੀ ਜੀਆਈਸੀ ਪਈ ਹੈ, ਜੇਕਰ ਬੱਚੇ ਨੂੰ ਕੰਮ ਮਿਲਦਾ ਤਾਂ ਉਹ ਬਾਕੀ ਦੀ ਜੀਆਈਸੀ ਆਪਾਂ ਐਜ਼ ਏ ਸੈਕੰਡ ਈਅਰ ਦੀ ਫੀਸ ਕੰਸੀਡਰ ਕਰ ਸਕਦੇ ਹਾਂ। ਸੋ ਇੱਕ ਵਾਰ ਜ਼ਰੂਰ ਔਖਾ ਲੱਗਦਾ ਵੀ ਹਾਂ ਇੰਨਾ ਪੈਸਾ ਇਕੱਠਾ ਕਰਨਾ, ਪਰ ਇਵੈਂਚੁਅਲੀ ਦੇਖਿਆ ਜਾਵੇ ਤਾਂ ਬੱਚੇ ਜਿਹੜੇ ਸੇਵ ਕਰਦੇ ਨੇ, ਫਾਲਤੂ ਦੇ ਖਰਚੇ ਨਹੀਂ ਕਰਦੇ, ਜਾਂਦੇ ਸਾਰ ਮਹਿੰਗੀਆਂ ਗੱਡੀਆਂ ਜਾਂ ਮਹਿੰਗੇ ਫੋਨ ਨਹੀਂ ਲੈਂਦੇ, ਉਹਨਾਂ ਲਈ ਉਹ ਸੈਕੰਡ ਈਅਰ ਦੀ ਫੀਸ ਆਪਾਂ ਦੇਖ ਸਕਦੇ ਹਾਂ ਵੀ ਇੱਕ ਕਿਸਮ ਨਾਲ ਨਾਲ ਹੀ ਚਲੀ।
ਪਰ ਬਹੁਤ ਸਾਰੇ ਜਿਹੜੇ ਮਾਪੇ ਨੇ, ਉਹ ਕਰਜ਼ਾ ਚੱਕ ਕੇ ਆਪਣੇ ਬੱਚੇ ਨੂੰ ਵਿਦੇਸ਼ ਭੇਜਦੇ ਆ, ਜੀਆਈਸੀ ਵੀ ਕਰਜ਼ਾ ਚੱਕ ਕੇ ਭੇਜ ਦਿੰਦੇ ਆ। ਜਿਹੜੀ ਜੀਆਈਸੀ ਤੁਸੀਂ ਕਿਹਾ ਜਾਂਦੇ ਆ ਬੱਚੇ ਨੂੰ ਮਿਲ ਜਾਣੀ ਆ, ਉਹ ਇੱਥੇ ਵਾਪਸ ਆਪਣੇ ਮਾਂ-ਬਾਪ ਨੂੰ ਭੇਜ ਸਕਦਾ ਕਿ ਨਹੀਂ, ਉੱਥੇ ਹੀ ਖਰਚਣੀ ਆ?
ਹਾਂਜੀ, ਉਹ ਬਿਲਕੁਲ, ਉਹ ਦੇਖੋ ਬੱਚੇ ਦਾ ਹੀ ਪੈਸਾ ਵਾ। ਆਪਾਂ ਇੰਡੀਅਨ ਰੁਪੀਸ ਦੀ ਗੱਲ ਕਰਦੇ ਹਾਂ, ਤਕਰੀਬਨ 13.5 ਲੱਖ ਜੀਆਈਸੀ ਹੋ ਚੁੱਕੀ ਆ। ਜਾਂਦੇ ਸਾਰੇ ਹਫਤੇ 10 ਦਿਨਾਂ 4 ਲੱਖ ਭੇਜ ਦੇਣਾ, ਬੱਚੇ ਦੇ ਅਕਾਊਂਟ 'ਚ ਪਾ ਦੇਣਾ ਵਾ। ਬੱਚੇ ਕੋਲ ਜੇ ਉੱਥੇ ਸਫੀਸ਼ੀਐਂਟ ਰਹਿਣ ਨੂੰ ਕੋਈ ਉੱਥੇ ਸਾਂਭਣ ਨੂੰ ਫੋਰ ਐਗਜ਼ਾਮਪਲ ਹੈ, ਖਰਚਾ ਉਹਦੇ ਕੋਲ ਹੈ, ਤਾਂ ਉਹ 4 ਲੱਖ ਦਾ ਕੁਝ ਵੀ ਕਰ ਸਕਦਾ।
ਜਿਹੜਾ ਇੱਕ 2 ਸਾਲ ਦਾ ਬੈਨ ਕਹਿੰਦੇ ਆ ਕਿ ਬਿਲਕੁਲ ਬੈਨ ਹੀ ਕਰਤੇ ਵੀਜ਼ੇ 2 ਸਾਲ, ਉਹ ਕੀ ਆ? ਸੱਚਾਈ ਆ, ਅਫਵਾਹ ਆ, ਕੀ ਆ?
ਉਹ ਸੱਚਾਈ ਸਿਰਫ ਇੰਨੀ ਕੁ ਆ ਵੀ ਸਪਾਊਸ ਵੀਜ਼ੇ ਬੈਨ ਕੀਤੇ ਨੇ, ਸਟੂਡੈਂਟ ਵੀਜ਼ਾ ਕੋਈ ਬੈਨ ਨਹੀਂ ਕੀਤਾ, ਉਹ ਰੈਗੂਲਰ ਆ ਰਹੇ ਨੇ। ਸਟੂਡੈਂਟ ਵੀਜ਼ੇ ਜਿਹੜੇ ਬੱਚੇ ਪ੍ਰਾਈਵੇਟ ਕਾਲਜ 'ਚ ਆਉਂਦੇ ਸੀਗੇ, ਉਹਨਾਂ ਦੀ ਬੈਨ ਹੋਏ ਨੇ। ਸੋ ਅੱਗੇ ਤੋਂ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਨਾ ਲਿਓ ਤੁਸੀਂ, ਇਹੀ ਐਡਵਾਈਸ ਹੈ।
ਜਿਹੜੇ ਪਲੱਸ 2 ਵਾਲੇ ਬੱਚੇ ਆ, ਜਿਹੜੇ ਸਪੋਜ਼ ਤੁਸੀਂ ਕਿਹਾ ਹੁਣ ਕੈਨੇਡਾ ਨਹੀਂ ਜਾ ਸਕਦੇ, ਉਹਨਾਂ ਕੋਲ ਕੋਈ ਹੋਰ ਆਪਸ਼ਨ ਹੈਗੀ ਆ, ਕੋਈ ਹੋਰ ਕੰਟਰੀ?
ਦੇਖੋ ਜੀ, ਫੋਰ ਦਾ ਮੂਮੈਂਟ ਗੱਲ ਕਰਦੇ ਆ, 1 ਜਨਵਰੀ 2024 ਤੋਂ ਯੂਕੇ ਨੇ ਵੀ ਸਪਾਊਸ ਵੀਜ਼ੇ ਬੰਦ ਕਰਤੇ। ਆਸਟ੍ਰੇਲੀਆ ਪਹਿਲਾਂ ਤੋਂ ਸਟ੍ਰਿਕਟ ਆ, ਕਿਉਂਕਿ ਉਹ 1.5 ਸਾਲ ਪੁਰਾਣੀ ਮੈਰਿਜ ਦੇਖਦਾ ਵਾ, ਪਲੱਸ ਸਪਾਊਸ ਦੇ ਡਾਕੂਮੈਂਟ ਹੋਣੇ ਚਾਹੀਦੇ, ਜਿੱਦਾਂ ਕਿ ਗ੍ਰੈਜੂਏਸ਼ਨ, ਉਹਦਾ ਚੰਗੀ ਜੌਬ, ਵੈਰੀਫਾਈਏਬਲ ਇਨਕਮ ਹੋਣੀ ਚਾਹੀਦੀ ਆ। ਤਾਂ ਓਵਰਆਲ ਆਪਾਂ ਮੇਜਰ ਕੰਟਰੀਜ਼ ਦੀ ਗੱਲ ਕਰਦੇ ਆ ਇਹਨਾਂ ਦੀ, ਕੈਨੇਡਾ, ਯੂਕੇ ਜਾਂ ਫਿਰ ਆਸਟ੍ਰੇਲੀਆ ਦੀ, ਇਹਦੇ ਚ ਸਪਾਊਸ ਵੀਜ਼ੇ ਨੂੰ ਲੈ ਕੇ ਹੁਣ ਥੋੜਾ ਮੁਸ਼ਕਲ ਜ਼ਰੂਰ ਫੇਸ ਕਰਨੀ ਪਊ ਲੋਕਾਂ ਨੂੰ।
ਜਿਹੜੇ ਬੱਚੇ ਜਾਣਾ ਚਾਹੁੰਦੇ ਆ ਜਾਂ ਚਿੰਤਤ ਨੇ, ਮਾਪੇ ਚਿੰਤਤ ਨੇ, ਤਾਂ ਅਫਵਾਹਾਂ 'ਚ ਫਸੇ ਹੋਏ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਾਨੂੰ ਦੇਖੋ ਰੈਗੂਲਰ ਕਾਲਸ ਆ ਰਹੀਆਂ ਨੇ ਕਿ ਬੱਚੇ ਕਾਲਸ ਕਰਦੇ ਆ ਵੀ ਅਸੀਂ ਪੇਰੈਂਟਸ ਨੂੰ ਬੁਲਾ ਸਕਦੇ ਹਾਂ ਵਿਜ਼ਟਰ ਵੀਜ਼ੇ ਤੇ ਜਾਂ ਨਹੀਂ ਬੁਲਾ ਸਕਦੇ। ਸੋਸ਼ਲ ਮੀਡੀਆ ਤੇ ਬਹੁਤ ਰਿਊਮਰਸ ਨੇ। ਕੋਈ ਵੀਜ਼ਾ ਕੈਨੇਡਾ ਨੇ ਵਿਜ਼ਟਰ ਵੀਜ਼ਾ ਬੰਦ ਨਹੀਂ ਕੀਤਾ, ਸਟੂਡੈਂਟ ਵੀਜ਼ਾ ਵੀ ਬੰਦ ਨਹੀਂ ਕੀਤਾ। ਸਿਰਫ ਜੋ ਬੰਦ ਕੀਤਾ, ਤੁਹਾਨੂੰ ਦੱਸਿਆ ਵੀ ਪ੍ਰਾਈਵੇਟ ਕਾਲਜ ਬੰਦ ਕੀਤੇ ਨੇ। ਹਾਂ, ਇੱਕ ਕੈਪ ਜ਼ਰੂਰ ਉਹਨਾਂ ਨੇ ਰੱਖੀ ਹੈ ਵੀ ਸਾਲ ਦਾ ਅਸੀਂ 3,60,000 ਬੱਚਾ ਹੀ ਬੁਲਾਉਣਾ ਵਾ, ਪਰ 3,60,000 ਬੱਚਾ ਪਬਲਿਕ ਕਾਲਜ ਦੇ ਵਿੱਚ ਦੇਖਿਆ ਜਾਵੇ ਤਾਂ ਇਹ ਵੀ ਕਾਫੀ ਵੱਡੀ ਮਾਤਰਾ ਹੁੰਦੀ ਹੈ। ਸੋ ਅੱਗੇ ਤੋਂ ਵੀ ਜਿਹੜੇ ਬੱਚੇ ਆਪਾਂ ਕਹੀਏ ਵੀ ਪੜ੍ਹਨ ਦੇ ਮੋਟਿਵ ਨਾਲੇ ਜਾ ਰਹੇ ਨੇ, ਇੱਧਰੋਂ ਚੰਗੇ ਸਕੋਰ ਨੇ ਉਹਨਾਂ ਦੇ, ਆਪਣਾ ਗ੍ਰੈਜੂਏਸ਼ਨ ਆ ਜਾਂ ਫਿਰ ਪਲੱਸ 2 ਤੋਂ ਬਾਅਦ ਆ, ਚੰਗੇ ਬੈਂਡ ਸਕੋਰ ਆ, ਤਾਂ ਉਹ ਬੱਚਿਆਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਉਹਨਾਂ ਦੇ ਵੀਜ਼ੇ ਜਿਸ ਤਰ੍ਹਾਂ ਹੁਣ ਆਉਂਦੇ ਨੇ, ਇਦਾਂ ਹੀ ਆਉਂਦੇ ਰਹਿਣਗੇ।
ਗਿੱਲ ਸਾਹਿਬ, ਸਮਾਂ ਦੇਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਹ ਸਾਡੇ ਨਾਲ United Immigration Kohara To Sahnewal ਦੇ ਐਮਡੀ ਗੁਰਵਿੰਦਰ ਸਿੰਘ ਗਿੱਲ ਸੀ, ਜਿਹੜੇ ਕੈਨੇਡਾ ਸਰਕਾਰ ਨੇ ਨਵੇਂ ਵੀਜ਼ਿਆਂ ਦੇ ਵਿੱਚ ਸਟੱਡੀ ਵੀਜ਼ਿਆਂ ਦੇ ਵਿੱਚ ਜਿਹੜੇ ਨਵੇਂ ਨਿਯਮ ਲਿਆਂਦੇ ਨੇ, ਨਵੇਂ ਕਾਨੂੰਨ ਬਣਾਏ ਸੀ, ਉਹਨਾਂ ਦੇ ਉੱਤੇ ਇਹਨਾਂ ਨੇ ਆਪਣੇ ਖੁੱਲ੍ਹ ਕੇ ਵਿਚਾਰ ਦੱਸਿਆ। ਜਿਹੜੇ ਬੱਚੇ ਕਨਫਿਊਜ਼ ਨੇ ਹਲੇ ਵੀ ਇਹਨਾਂ ਕਾਨੂੰਨਾਂ ਨੂੰ, ਨਿਯਮਾਂ ਨੂੰ ਲੈ ਕੇ, ਉਹ ਇਹਨਾਂ ਦੀਆਂ ਸੇਵਾਵਾਂ ਲੈ ਸਕਦੇ ਨੇ, ਇਹਨਾਂ ਦੀ ਸਲਾਹ ਲੈ ਸਕਦੇ ਨੇ। ਇਹਨਾਂ ਦਾ ਕੋਹਾੜਾ ਤੋਂ ਜਦੋਂ ਸਾਹਨੇਵਾਲ ਜਾਂਦੇ ਆ ਤਾਂ ਯੂਨਾਈਟਿਡ ਇਮੀਗ੍ਰੇਸ਼ਨ ਹੈ, ਜਿੱਥੇ ਇਹਨਾਂ ਦੀ ਤੁਸੀਂ ਸਲਾਹ ਲੈ ਸਕਦੇ ਹੋ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ। ਕੈਮਰਾਮੈਨ ਸੰਦੀਪ ਦੇ ਨਾਲ ਰਵੀ ਭਾਟੀਆ।